नमस्कार प्यारे बच्चों, प्यारे बच्चों, आज हम सीखेंगे ਨੇਮਸ ਆਫ occupation, ਕਿੱਤਿਆਂ ਦੇ ਨਾਮ। ਜੋ ਆਪਾਂ ਰੋਜੀ ਕਮਾਉਣ ਲਈ ਰੁਜ਼ਗਾਰ ਕਰਦੇ ਹਾਂ, ਉਹਨਾਂ ਰੁਜ਼ਗਾਰਾਂ ਦੇ, ਕਿੱਤਿਆਂ ਦੇ ਨਾਮ ਸਿੱਖਾਂਗੇ। ਹਿੰਦੀ ਦੇ ਵਿੱਚ ਕਿੱਤੇ ਨੂੰ ਕੀ ਕਹਿੰਦੇ ਨੇ? ਧੰਦੇ। ਤੇ ਆਓ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕਿੱਤਾ ਕੀ ਹੈ? Tailor, TAILOR, tailor. Tailor mean ਦਰਜੀ। ਤੇ ਹਿੰਦੀ ਦੇ ਵਿੱਚ ਵੀ ਕੀ ਬੋਲਦੇ ਹਾਂ ਆਪਾਂ? ਦਰਜੀ। ਦਰਜੀ ਕਿਵੇਂ ਲਿਖਣਾ ਤੁਸੀਂ? ਦ ਜ ਕੋ ਬੜੀ ਈ ਕੀ ਮਾਤਰਾ ਤੇ ਉੱਪਰ ਰੇਫ ਕੀ ਮਾਤਰਾ, ਦਰਜੀ। ਇੱਕ ਗੱਲ ਤੁਹਾਨੂੰ ਮੈਂ ਦੱਸੀ ਸੀ ਵੀ ਜਿਹੜੀ ਰੇਫ ਕੀ ਮਾਤਰਾ ਜਿਹੜੇ ਅੱਖਰ ਦੇ ਉੱਤੇ ਪੈਂਦੀ ਹੈ, ਉਸ ਤੋਂ ਪਹਿਲਾਂ ਰ ਦੀ ਆਵਾਜ਼ ਦਿੰਦੀ ਹੈ। ਇਹ ਆਪਣਾ ਪਹਿਲਾ ਧੰਦਾ ਕਿਹੜਾ ਹੈਗਾ? ਟੇਲਰ। ਟੇਲਰ ਮੀਨ ਦਰਜੀ। ਬੜੇ ਆਰਾਮ ਦੇ ਨਾਲ ਤੁਸੀਂ ਲਿਖਦੇ ਜਾਣਾ ਹੈ। ਪਹਿਲਾਂ ਆਪਾਂ ਅੰਗਰੇਜ਼ੀ 'ਚ ਲਿਖਾਂਗੇ, ਫਿਰ ਆਪਾਂ ਪੰਜਾਬੀ 'ਚ ਲਿਖਾਂਗੇ ਤੇ ਤੀਜੇ ਨੰਬਰ ਤੇ ਆਪਾਂ ਹਿੰਦੀ ਦੇ ਵਿੱਚ ਲਿਖਾਂਗੇ। ਆਓ ਅਗਲਾ ਧੰਦਾ ਦੇਖਦੇ ਹਾਂ। ਇਹ ਜਿਹੜੀ ਅਗਲੀ ਤਸਵੀਰ ਆਊਗੀ, ਇਹ ਅਗਲੇ ਧੰਦੇ ਦੀ ਹੈ। ਇਹ ਆਪਣਾ ਅਗਲਾ ਧੰਦਾ ਹੈ barber, BARBER, barber. Barber ਮੀਨ ਨਾਈ, ਜੋ ਆਪਣੇ ਵਾਲ ਕੱਟਦਾ ਹੈ, ਵਾਲਾਂ ਨੂੰ ਸਹੀ ਤਰਤੀਬ ਦੇ ਕੇ ਆਪਾਂ ਨੂੰ ਸੋਹਣੇ ਬਣਾਉਂਦਾ ਹੈ, ਉਹਨੂੰ ਕੀ ਕਹਿੰਦੇ ਨੇ? ਨਾਈ। ਤੇ ਹਿੰਦੀ ਦੇ ਵਿੱਚ ਕੀ ਲਿਖਦੇ ਨੇ ਇਸ ਨੂੰ? ਨਾਈ। ਨ ਕੋ ਬੜੇ ਆ ਕੀ ਮਾਤਰਾ, ਈ ਬੜੀ ਈ, ਨਾਈ। ਅਗਲਾ ਧੰਦਾ ਦੇਖੀਏ। ਅਗਲਾ ਧੰਦਾ ਹੈ salesman. Sales, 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 MAN, man. Salesman ਮਤਲਬ ਵੇਚਣ ਵਾਲਾ ਆਦਮੀ, ਜਿਹਨੂੰ ਗੱਲਾਂ ਬਾਤਾਂ ਮਾਰ ਕੇ ਗਾਹਕ ਨੂੰ ਫਸਾਉਣਾ ਆਉਂਦਾ ਹੈ, ਉਹਨੂੰ ਕੀ ਕਹਿੰਦੇ ਨੇ? ਸੇਲਜ਼ਮੈਨ। ਤੇ ਪੰਜਾਬੀ ਦੇ ਵਿੱਚ ਕੀ ਕਵਾਂਗੇ? ਵੇਚਣ ਵਾਲਾ। ਹਿੰਦੀ ਦੇ ਵਿੱਚ ਵੇਚਣੇ ਵਾਲਾ। ਤੀਜਾ ਧੰਦਾ ਕਿਹੜਾ ਹੈ? ਸੇਲਜ਼ਮੈਨ। ਜਿਹੜੇ ਦੁਕਾਨਦਾਰ ਨੇ ਜਾਂ ਕੰਪਨੀਆਂ ਦੇ ਏਜੰਟ ਨੇ, ਤੁਰ ਫਿਰ ਕੇ ਸਮਾਨ ਵੇਚ ਰਹੇ ਨੇ, ਉਹ ਸਭ ਕੀ ਨੇ? ਸੇਲਜ਼ਮੈਨ।
ਅਗਲਾ ਧੰਦਾ ਦੇਖੋ ਹੁਣ। ਆਰਾਮ ਦੇ ਨਾਲ ਲਿਖਦੇ ਜਾਓ, ਤੁਹਾਨੂੰ ਲਿਖਣ ਦੇ ਲਈ ਮੈਂ ਕਾਫੀ ਸਮਾਂ ਦੇਵਾਂਗਾ। ਖੱਬੇ ਤੋਂ ਸੱਜੇ ਵੱਲ ਨੂੰ ਆਪਾਂ ਇਹ ਲਿਖਦੇ ਜਾਣੇ ਹੈ। ਜਿਹੜੀ ਸੱਜੇ ਪਾਸੇ ਤਸਵੀਰ ਹੈ, ਇਸ ਨੂੰ ਵੀ ਤੁਸੀਂ ਬਹੁਤ ਧਿਆਨ ਨਾਲ ਦੇਖਣਾ ਹੈ, ਤਾਂ ਜੋ ਸਮਾਜ ਦੇ ਵਿੱਚ ਜਦੋਂ ਆਪਾਂ ਵਿਚਰਦੇ ਹਾਂ, ਆਪਾਂ ਨੂੰ ਵੱਖ-ਵੱਖ ਧੰਦਿਆਂ ਦਾ ਪਤਾ ਲੱਗੇ। ਇਹ ਆ ਗਿਆ ਆਪਣਾ ਅਗਲਾ ਧੰਦਾ, PLUMBER, plumber. ਕਿਵੇਂ ਪੜ੍ਹਨਾ ਹੈ? PLUMBER, plumber. Plumber ਮੀਨ ਟੂਟੀਆਂ ਵਾਲਾ ਮਿਸਤਰੀ, ਜੋ ਆਪਣੇ ਘਰ ਦੀ ਵਾਟਰ ਸਪਲਾਈ, ਸੀਵਰੇਜ ਵਗੈਰਾ ਤੋਂ ਸੈੱਟ ਕਰਦਾ ਹੈ, ਠੀਕ ਕਰਦਾ ਹੈ, ਉਹਨੂੰ ਕੀ ਕਹਿੰਦੇ ਨੇ? ਪਲੰਬਰ। ਤੇ ਹਿੰਦੀ ਦੇ ਵਿੱਚ ਵੀ ਪਲੰਬਰ ਨੂੰ ਪਲੰਬਰ ਹੀ ਕਹਿ ਦਿੰਦੇ ਨੇ। ਇਹ ਆਪਣੀ ਦੇਸੀ ਭਾਸ਼ਾ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਟੂਟੀਆਂ ਦਾ ਕੰਮ ਕਰਨ ਵਾਲਾ ਮਿਸਤਰੀ ਪਲੰਬਰ। ਹੁਣ ਦੇਖੀਏ ਆਪਾਂ ਅਗਲਾ ਧੰਦਾ। ਅਗਲਾ ਜੋ ਧੰਦਾ ਹੈ ਐਕਟਿੰਗ ਦਾ। ਜੋ ਐਕਟਿੰਗ ਕਰਕੇ, ਅਦਾਕਾਰੀ ਕਰਕੇ ਪੈਸੇ ਕਮਾਉਂਦਾ, ਉਹਨੂੰ ਕੀ ਕਹਿੰਦੇ ਨੇ? Actor. ACTOR, actor. Actor mean ਕਲਾਕਾਰ, ਜਾਂ ਇਸ ਨੂੰ ਕੀ ਕਹਿੰਦੇ ਹੈ? ਅਦਾਕਾਰ। ਜੋ ਆਪਣੀ ਕਲਾ ਦੇ, ਅਦਾਕਾਰੀ ਦੇ ਜੌਹਰ ਦਿਖਾ ਕੇ ਲੋਕਾਂ ਨੂੰ ਮਨੋਰੰਜਨ ਕਰਦਾ ਹੈ ਤੇ ਪੈਸੇ ਕਮਾਉਂਦਾ, ਉਹਨੂੰ ਆਪਾਂ ਕੀ ਕਹਿੰਦੇ ਆ? ਐਕਟਰ। ਆਹ ਫਿਲਮੀ ਐਕਟਰ ਤੁਸੀਂ ਦੇਖ ਸਕਦੇ ਹੋ। ਇਹ ਕੌਣ ਹੈ? ਹਾਂਜੀ ਬੇਟਾ, ਬਿਲਕੁਲ, ਇਹ ਹੈ ਆਪਣਾ ਸ਼ਾਹਰੁਖ ਖਾਨ। ਫਿਲਮ ਇੰਡਸਟਰੀ ਬਾਲੀਵੁੱਡ ਦੇ ਵਿੱਚ ਇਸ ਦਾ ਨਾਮ ਚੱਲਦਾ ਹੈ ਤੇ ਹਿੰਦੀ ਦੇ ਵਿੱਚ ਵੀ ਆਪਾਂ ਬੋਲਦੇ ਹਾਂ ਇਹਨੂੰ ਅਦਾਕਾਰ ਜਾਂ ਕਲਾਕਾਰ। ਅਗਲਾ ਧੰਦਾ ਦੇਖੀਏ। ਬੋਲ ਬੋਲ ਕੇ ਖੱਬੇ ਤੋਂ ਸੱਜੇ ਵੱਲ ਨੂੰ ਲਿਖਦੇ ਜਾਣਾ ਹੈ। ਜਿਹੜੀ ਇੰਗਲਿਸ਼ ਹੈ, ਤੁਸੀਂ ਸਿੰਗਲ ਲਾਈਨ ਵਾਲੀ ਕਾਪੀ ਤੇ, ਪੰਜਾਬੀ ਵਾਲੀ ਤੇ ਲਿਖ ਰਹੇ ਹੋ ਤਾਂ ਲਾਈਨ ਦੇ ਉੱਤੇ ਲਿਖੀ ਦੀ ਹੈ। ਜੋ ਪੰਜਾਬੀ ਤੇ ਹਿੰਦੀ ਹੈ, ਇਹਨੂੰ ਤੁਸੀਂ ਲਾਈਨ ਦੇ ਹੇਠਾਂ ਲਿਖਣਾ ਹੈ। ਆਓ ਅੱਗੇ ਦੇਖੀਏ।
ਅਗਲਾ ਧੰਦਾ ਆਪਣਾ ਆ ਗਿਆ ਪੀਅਨ। ਪੀਅਨ ਕੌਣ ਹੁੰਦਾ ਹੈ? ਹਾਂਜੀ ਬੇਟਾ, ਬਿਲਕੁਲ, ਜੋ ਪੀਰੀਅਡ ਵਗੈਰਾ ਹੋਣ ਤੇ ਬੈਲ ਮਾਰ ਕੇ ਸਾਨੂੰ ਅਲਰਟ ਕਰਦਾ ਹੈ ਵੀ ਆਹ ਪੀਰੀਅਡ ਹੋ ਗਿਆ। ਹੁਣ ਦੇਖੋ, ਇਹ ਜਿਹੜਾ ਧੰਦਾ ਹੈ, ਕੋਈ ਵੀ ਧੰਦਾ ਛੋਟਾ ਨਹੀਂ ਹੁੰਦਾ। ਪੀਅਨ ਦੇਖੋ ਆਪਣੇ ਸਕੂਲ ਦੀ ਬੈਲ ਵਗੈਰਾ ਮਾਰਦਾ ਹੈ, ਕੋਈ ਆਉਂਦਾ ਜਾਂਦਾ ਤਾਂ ਉਹਨੂੰ ਪਾਣੀ ਫੜਾਉਂਦਾ, ਕੋਈ ਫਾਈਲ ਵਗੈਰਾ ਫੜਾਉਂਦਾ। ਇਹਦਾ ਮਿਹਨਤ ਦਾ ਕੰਮ ਹੈ ਇਹ, ਇਹਦੇ ਸਨਮਾਨ ਕਰਨਾ ਚਾਹੀਦਾ ਹੈ। ਭਲਾਂ ਦੀ ਇਹ ਘੱਟ ਤਨਖਾਹ 'ਤੇ ਕੰਮ ਕਰਦਾ, ਪਰ ਇਹ ਮਿਹਨਤ ਬਹੁਤ ਕਰਦਾ। ਪੀਅਨ ਜੋ ਆਪਾਂ ਨੂੰ ਸਕੂਲ ਦੀ ਛੁੱਟੀ ਹੋਣ ਬਾਰੇ ਬੈਲ ਮਾਰਦਾ ਹੈ, ਸਕੂਲ ਲੱਗਣ ਬਾਰੇ ਬੈਲ ਮਾਰਦਾ ਹੈ, ਇਹਨੂੰ ਕੀ ਕਹਿੰਦੇ ਆ? PEON, peon. Peon ਮੀਨ ਚਪੜਾਸੀ। ਤੇ ਹਿੰਦੀ ਦੇ ਵਿੱਚ ਵੀ ਪੀਅਨ ਨੂੰ ਕੀ ਕਹਿੰਦੇ ਨੇ? ਚਪੜਾਸੀ। ਆ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਸ ਵੇਲੇ ਕੀ ਕਰ ਰਿਹਾ ਪੀਅਨ? ਛੁੱਟੀ ਹੋਣ ਤੇ ਬੈਲ ਵਜਾ ਰਿਹਾ, ਬੱਚੇ ਸਕੂਲੋਂ ਨਿਕਲਣ ਨੂੰ ਤਿਆਰ ਨੇ। ਅਗਲਾ ਧੰਦਾ ਦੇਖੀਏ। ਹਾਂਜੀ ਬੇਟਾ, ਅਗਲਾ ਧੰਦਾ ਆਪਣਾ ਆ ਗਿਆ pilot. PILOT, pilot. Pilot ਕੌਣ ਹੁੰਦਾ ਹੈ? ਬਿਲਕੁਲ, ਆ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ, ਇਹ ਜਹਾਜ਼ ਨੂੰ ਚਲਾਉਣ ਵਾਲਾ ਚਾਲਕ ਹੈ। ਹਵਾਈ ਜਹਾਜ਼ ਦੇ ਚਾਲਕ ਨੂੰ ਕੀ ਕਹਿੰਦੇ ਨੇ? ਪਾਇਲਟ। PILOT, pilot. ਤੇ ਹਿੰਦੀ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ? ਹਵਾਈ ਜਹਾਜ਼ ਕਾ ਚਾਲਕ। ਪਾਇਲਟ ਬਣਨ ਵਾਸਤੇ ਮਾਨਸਿਕ ਇਕਾਗਰਤਾ ਜ਼ਰੂਰੀ ਹੈ ਤੇ ਸਰੀਰਕ ਸਿਹਤ ਵੀ ਜ਼ਰੂਰੀ ਹੈ। ਇਹ ਧੰਦਾ ਬਹੁਤ ਔਖਾ ਹੈ, ਬਟ ਜੇ ਆਪਾਂ ਖੁਦ ਨੂੰ ਕੈਪੇਬਲ ਬਣਾਉਣੇ ਆ ਤਾਂ ਆਪਾਂ ਕੋਈ ਵੀ ਧੰਦਾ ਕਰ ਸਕਦੇ ਹਾਂ। ਹੁਣ ਦੇਖਦੇ ਹਾਂ ਅਗਲਾ ਧੰਦਾ। ਹਾਂਜੀ ਬੇਟਾ, ਅਗਲਾ ਧੰਦਾ ਆਪਣਾ ਆ ਗਿਆ doctor. DOCTOR, doctor. Doctor ਮੀਨ ਪੰਜਾਬੀ ਦੇ ਵਿੱਚ ਕਹਿੰਦੇ ਆ ਵੈਦ।
ਤੇ ਠੇਠ ਪੰਜਾਬੀ ਦੇ ਵਿੱਚ ਡਾਕਟਰ ਨੂੰ ਸਿਆਣਾ ਵੀ ਕਹਿ ਦਿੰਦੇ ਆ ਤੇ ਪੰਜਾਬੀ ਦੇ ਵਿੱਚ ਡਾਕਟਰ ਨੂੰ ਡਾਕਟਰ ਵੀ ਕਹਿ ਦਿੰਦੇ ਆ। ਹਿੰਦੀ ਦੇ ਵਿੱਚ ਆਪਾਂ ਡਾਕਟਰ ਨੂੰ ਕਹਿੰਦੇ ਆ ਜ਼ਿਆਦਾ ਚਿਕਿਤਸਕ ਤੇ ਵੈਦ ਵੀ ਕਹਿ ਦਿੰਦੇ ਆ। ਜਿਹੜਾ ਡਾਕਟਰੀ ਦਾ ਧੰਦਾ ਹੈ, ਇਹ ਇੱਕ ਸਮਾਜ ਸੇਵਾ ਦਾ, ਮਨੁੱਖਤਾ ਦੀ ਸੇਵਾ ਦਾ ਧੰਦਾ ਹੈ, ਪਰ ਜਿਵੇਂ ਜਿਵੇਂ ਪੂੰਜੀਵਾਦ ਦਾ ਇਸ ਧੰਦੇ ਤੇ ਪ੍ਰਭਾਵ ਵੱਧ ਗਿਆ ਤਾਂ ਇਹ ਹੁਣ ਮਨੁੱਖਤਾ ਦੀ ਸੇਵਾ ਵਾਲਾ ਧੰਦਾ ਨਹੀਂ ਰਹਿ ਗਿਆ। ਹਰੇਕ ਬੰਦਾ ਆਪਦੇ ਬੱਚੇ ਨੂੰ ਡਾਕਟਰ ਨਹੀਂ ਬਣਾ ਸਕਦਾ ਕਿਉਂਕਿ ਇਸ ਵਾਸਤੇ ਬਹੁਤ ਜ਼ਿਆਦਾ ਪੈਸੇ ਚਾਹੀਦੇ ਨੇ। ਆਓ ਦੇਖਦੇ ਹਾਂ ਅਗਲਾ ਧੰਦਾ। ਹਾਂਜੀ ਬੇਟਾ, ਜਿਹੜਾ ਅਗਲਾ ਧੰਦਾ ਆ ਗਿਆ, ਇਹ ਆ ਗਿਆ ਦਲਾਲੀ ਦਾ ਧੰਦਾ, ਜਿਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ ਬ੍ਰੋਕਰ। ਦੋ ਜਣਿਆਂ ਦੀ ਡੀਲ ਕਰਵਾ ਦਿੰਦਾ ਤੇ ਵਿੱਚ ਵਿਚਾਲੇ ਕਮਿਸ਼ਨ ਜੋ ਲੈਂਦਾ, ਉਹਨੂੰ ਕੀ ਕਹਿੰਦੇ ਨੇ? Broker. BROKER, broker. Broker mean ਦਲਾਲ। ਪੰਜਾਬੀ ਦੇ ਵਿੱਚ ਹੋਰ ਕੀ ਕਹਿ ਸਕਦੇ ਹਾਂ ਇਸ ਨੂੰ? ਦਲਾਲੀ ਕਰਨ ਵਾਲਾ, ਕਮਿਸ਼ਨ ਏਜੰਟ। ਤੇ ਹਿੰਦੀ ਦੇ ਵਿੱਚ ਵੀ ਇਸ ਨੂੰ ਆਪਾਂ ਦਲਾਲ ਵੀ ਕਹਿ ਸਕਦੇ ਹਾਂ ਤੇ ਦਲਾਲੀ ਕਰਨੇ ਵਾਲਾ ਆਦਮੀ ਵੀ ਬੋਲ ਸਕਦੇ ਹਾਂ। ਅਗਲਾ ਧੰਦਾ ਦੇਖੋ ਹੁਣ। ਸਾਡਾ ਅਗਲਾ ਧੰਦਾ ਆ ਗਿਆ ਰਾਜ ਮਿਸਤਰੀ। ਰਾਜ ਮਿਸਤਰੀ ਕੌਣ ਹੁੰਦੇ ਨੇ? ਜਿਹੜੇ ਸਾਡੇ ਘਰ, ਮਕਾਨ, ਦੁਕਾਨਾਂ, ਸਕੂਲ ਬਣਾਉਂਦੇ ਨੇ, ਚਿਣਾਈ ਦਾ ਕੰਮ ਕਰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਆਪਾਂ? ਰਾਜ ਮਿਸਤਰੀ। ਰਾਜ ਮਿਸਤਰੀ ਨੂੰ ਇੰਗਲਿਸ਼ 'ਚ ਕੀ ਕਹਿੰਦੇ ਨੇ? MASON, mason. Mason ਮੀਨ ਉਸਾਰੀ ਕਰਨ ਵਾਲਾ ਮਿਸਤਰੀ ਜਾਂ ਰਾਜ ਮਿਸਤਰੀ। ਹਿੰਦੀ ਦੇ ਵਿੱਚ ਕਿਵੇਂ ਲਿਖਦੇ ਨੇ? ਰ ਕੋ ਬੜਿਆ ਕੀ ਮਾਤਰਾ, ਜ ਰਾਜ, ਫਿਰ ਮ, म को छोटी की मात्रा, आधा स। तो आप पूरे स के नीचे पैर में हलंत लगा देते हो तो आधा स ही बन जाता है। अपनी आपकी मर्जी है, आपने किस तरीके से लिखना है, इस तरीके से भी लिख सकते हो जिस तरीके से मैंने लिखा है। म को छोटी ई की मात्रा, स के पैर में हलंत, त्रय को बड़ी की मात्रा, राज मिस्त्री। आइए अब आगे का धंधा देखते हैं।
हमारा अगला धंधा है driver, DRIVER, driver. Driver mean bus, car, truck, jeep ਆਦਿ ਦਾ ਚਾਲਕ, ਜੋ ਉਸ ਨੂੰ ਚਲਾਉਂਦਾ ਹੈ। ਤੇ ਹਿੰਦੀ ਦੇ ਵਿੱਚ ਇਸ ਨੂੰ ਕੀ ਬੋਲਦੇ ਹਾਂ ਆਪਾਂ? ਚਾਲਕ। ਤੇ ਪੰਜਾਬੀ ਦੇ ਵਿੱਚ ਡਰਾਈਵਰ ਵੀ ਕਹਿ ਦਿੰਦੇ ਆ ਤੇ ਹਿੰਦੀ ਦੇ ਵਿੱਚ ਵੀ ਡਰਾਈਵਰ ਸ਼ਬਦ ਆਮ ਲਿਖਿਆ ਪੜ੍ਹਨ ਨੂੰ ਮਿਲ ਜਾਂਦਾ ਹੈ। ਡਰਾਈਵਰ ਮੀਨ ਚਾਲਕ ਜਾਂ ਡਰਾਈਵਰ। ਇਹ ਜਦੋਂ ਤੁਸੀਂ ਲਿਖ ਰਹੇ ਹੋ ਨਾ, ਤੁਸੀਂ ਖੱਬੇ ਤੋਂ ਸੱਜੇ ਪਾਸੇ ਨੂੰ ਲਿਖਣਾ, ਪਹਿਲਾਂ ਇੰਗਲਿਸ਼ ਦੇ ਵਿੱਚ, ਫਿਰ ਨੈਕਸਟ ਉਹਦਾ ਮੀਨ ਪੰਜਾਬੀ ਦੇ ਵਿੱਚ, ਉਸ ਤੋਂ ਨੈਕਸਟ ਤੁਸੀਂ ਹਿੰਦੀ ਦੇ ਵਿੱਚ ਉਸ ਦਾ ਮੀਨ ਲਿਖਣਾ ਹੈ। ਆਓ ਅਗਲਾ ਧੰਦਾ ਦੇਖਦੇ ਹਾਂ। ਅਗਲਾ ਧੰਦਾ ਆਪਣਾ ਆ ਗਿਆ JUDGE, ਜੱਜ। ਜੱਜ ਮੀਨ ਜੱਜ, ਇਨਸਾਫ ਕਰਨ ਵਾਲਾ, ਜੋ ਨਿਆਂ ਦਿੰਦਾ ਹੈ, ਨਿਆਂ ਦਾ ਮਾਹਰ, ਜਿਹਨੂੰ ਕਾਨੂੰਨ ਦੇ ਨਿਯਮਾਂ ਦਾ ਪਤਾ ਹੈ, ਬਰੀਕੀ ਦੇ ਨਾਲ ਉਹ ਵਿਚਾਰ ਵਿਮਰਸ਼ ਕਰਕੇ ਸਹੀ ਫੈਸਲਾ ਦੇ ਸਕਦਾ, ਉਹਨੂੰ ਕੀ ਕਹਿੰਦੇ ਨੇ? ਜੱਜ। ਇਹਦੇ ਵਾਸਤੇ ਹਿੰਦੀ ਦੇ ਵਿੱਚ ਇੱਕ ਵਧੀਆ ਸ਼ਬਦ ਹੈ ਨਿਆਇਧੀਸ਼। ਕੀ ਕਹਿੰਦੇ ਨੇ ਬੱਚਿਓ? ਨਿਆਇਧੀਸ਼। ਇਹ ਹੋ ਗਿਆ ਆਪਣਾ 12ਵਾਂ ਕਿੱਤਾ। ਅਗਲਾ ਕਿੱਤਾ ਦੇਖਦੇ ਹਾਂ। ਅਗਲਾ ਕਿੱਤਾ ਆਪਣਾ ਆ ਗਿਆ farmer, FAR far, MER mer, farmer. Farmer mean ਕਿਸਾਨ। ਪੰਜਾਬੀ ਦੇ ਵਿੱਚ ਆਪਾਂ ਕਿਸਾਨ ਕਹਿੰਦੇ ਆ ਤੇ ਹਿੰਦੀ ਦੇ ਵਿੱਚ ਵੀ ਕਿਸਾਨ ਕਹਿੰਦੇ ਆ। ਕਿਸਾਨ ਨੂੰ ਹਿੰਦੀ ਦੇ ਵਿੱਚ ਇੱਕ ਹੋਰ ਸ਼ਬਦ ਦੇ ਨਾਲ ਵੀ ਲਿਖਿਆ ਜਾਂਦਾ ਹੈ, ਉਹ ਹੈ ਕ੍ਰਿਸ਼ਕ, ਜੋ ਕਿ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਫਾਰਮਰ ਮੀਨ ਕਿਸਾਨ ਜਾਂ ਕ੍ਰਿਸ਼ਕ। ਜਦੋਂ ਵੀ ਤੁਸੀਂ ਲਿਖਦੇ ਹੋ ਤਾਂ ਬੋਲ-ਬੋਲ ਕੇ ਸ਼ਬਦਾਂ ਨੂੰ ਲਿਖਣ ਦੀ ਕੋਸ਼ਿਸ਼ ਕਰੋ ਵੀ ਕਿਹੜੇ-ਕਿਹੜੇ ਅੱਖਰ ਮਿਲ ਕੇ, ਕਿਹੜੀ-ਕਿਹੜੀ ਮਾਤਰਾ ਮਿਲ ਕੇ ਕੀ ਸਾਊਂਡ ਦਿੰਦੀ ਹੈ। ਇਸ ਦੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਸ਼ਬਦਾਂ ਦੀ ਤਸਵੀਰ ਛਪ ਜਾਵੇਗੀ, ਤੁਸੀਂ ਲਿਖਣ ਦੇ ਵਿੱਚ ਵਰਡ ਗਲਤੀ ਨਹੀਂ ਕਰੋਗੇ। ਅਗਲੇ ਆਪਾਂ ਕਿੱਤੇ ਨੂੰ ਦੇਖਦੇ ਹਾਂ।
ਆਪਣਾ ਅਗਲਾ ਕਿੱਤਾ ਕਿਹੜਾ ਹੈ? ਸੋਲਜਰ। ਲਓ, ਸੋਲਜਰ ਦੇਖੋ, SOLDIER, soldier. ਬੱਚਿਓ, ਸੋਲਜਰ ਸ਼ਬਦ ਦੇ ਵਿੱਚ ਜੋ ਆਪਣੀ ਡੀ ਹੈ, ਇਹ ਸਾਇਲੈਂਟ ਹੈ, ਆਵਾਜ਼ ਨਹੀਂ ਦਿੰਦੀ। ਸੋਲਜਰ, SOLDIER, soldier, Punjabi ਦੇ ਵਿੱਚ ਸਿਪਾਹੀ। ਤੇ ਹੋਰ ਕੀ ਸ਼ਬਦ ਹੈ ਇਹਦੇ ਵਾਸਤੇ? ਫੌਜੀ। ਸੋਲਜਰ ਮੀਨ ਸਿਪਾਹੀ, ਫੌਜੀ। ਤੇ ਹਿੰਦੀ ਦੇ ਵਿੱਚ ਆਪਾਂ ਇਹਨੂੰ ਕੀ ਲਿਖਦੇ ਹਾਂ? ਸਿਪਾਹੀ। ਸ ਕੋ ਛੋਟੀ ਈ ਕੀ ਮਾਤਰਾ, ਪ ਕੋ ਬੜੇ ਆ ਕੀ ਮਾਤਰਾ, ਹ ਕੋ ਬੜੀ ਈ ਕੀ ਮਾਤਰਾ, ਸਿਪਾਹੀ। ਤੇ ਹਿੰਦੀ ਦੇ ਵਿੱਚ ਇੱਕ ਹੋਰ ਸ਼ਬਦ ਹੈ ਇਸ ਵਾਸਤੇ, ਸ ਕੋ ਬੜੇ ਐ ਕੀ ਮਾਤਰਾ, ਨ ਕੋ ਛੋਟੀ ਈ ਕੀ ਮਾਤਰਾ, ਕ, ਸੈਨਿਕ। ਆਓ ਅਗਲਾ ਧੰਦਾ ਦੇਖੀਏ। ਇਹ ਹੈ ਆਪਣਾ ਅਗਲਾ ਧੰਦਾ, ਕੁਲੀ। ਜੋ ਸਵਾਰੀਆਂ ਦਾ, ਯਾਤਰੀਆਂ ਦਾ ਸਮਾਨ ਢੋਂਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਕੁਲੀ। COOLIE, ਕੁਲੀ। ਕੁਲੀ ਦਾ ਮਤਲਬ ਪੰਜਾਬੀ 'ਚ ਬੋਝਾ ਚੁੱਕਣ ਵਾਲਾ। ਜੋ ਸਫ਼ਰ ਕਰਨ ਵਾਲੇ ਯਾਤਰੀਆਂ ਦਾ ਬੋਝਾ ਚੁੱਕਦਾ, ਉਹਨੂੰ ਕੀ ਕਹਿੰਦੇ ਨੇ? ਕੁਲੀ। ਤੇ ਹਿੰਦੀ ਦੇ ਵਿੱਚ ਵੀ ਕੁਲੀ ਨੂੰ ਕੁਲੀ ਕਹਿੰਦੇ ਆ। ਕ ਕੋ ਛੋਟੀ ਊ ਕੀ ਮਾਤਰਾ, ਲ ਕੋ ਬੜੀ ਈ ਕੀ ਮਾਤਰਾ, ਕੁਲੀ। ਆਓ ਅਗਲੇ ਧੰਦੇ ਨੂੰ ਦੇਖੀਏ। ਅਗਲਾ ਧੰਦਾ ਆਪਣਾ ਹੈ ਕਲਰਕ। ਜੋ ਹਿਸਾਬ ਕਿਤਾਬ ਦਾ ਕੰਮ ਜਾਂ ਕਰਦੇ ਹੈ, ਵੀ ਕੋਈ ਕਲੈਰੀਕਲ ਕੰਮ ਕਰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? Clerk. CLERK, clerk. Clerk ਨੂੰ ਪੰਜਾਬੀ ਦੇ ਵਿੱਚ ਕਲਰਕ ਹੀ ਕਹਿ ਦਿੰਦੇ ਹੈ ਤੇ ਹਿੰਦੀ ਦੇ ਵਿੱਚ ਵੀ ਇਸ ਨੂੰ ਕਲਰਕ ਹੀ ਕਹਿੰਦੇ ਨੇ। CLERK, clerk. ਅਗਲਾ ਧੰਦਾ ਦੇਖੋ।
ਅਗਲਾ ਧੰਦਾ ਹੈ ਬੁਚਰ, BUTCHER, butcher. Butcher ਹੁੰਦਾ ਬੱਚਿਓ ਕਸਾਈ, ਜੋ ਜਾਨਵਰਾਂ ਨੂੰ ਮਾਰ ਕੇ ਉਹਨਾਂ ਦਾ ਮੀਟ ਵੇਚਦਾ ਹੈ, ਮਾਸ ਵੇਚਦਾ, ਉਹਨੂੰ ਕੀ ਕਹਿੰਦੇ ਨੇ? ਬੁਚਰ। ਇਹ ਤਸਵੀਰ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਇਹ ਇੱਕ ਦੁਕਾਨ ਹੈ ਜਿੱਥੇ ਕਿ ਜਾਨਵਰਾਂ ਦਾ ਮੀਟ ਵੇਚਿਆ ਜਾ ਰਿਹਾ ਹੈ। ਬੁਚਰ ਨੂੰ ਪੰਜਾਬੀ 'ਚ ਕਸਾਈ ਤੇ ਹਿੰਦੀ ਦੇ ਵਿੱਚ ਵੀ ਕਸਾਈ ਹੀ ਕਹਿੰਦੇ ਹੈ। ਕ ਸ ਕੋ ਬੜੇ ਆ ਕੀ ਮਾਤਰਾ ਬੜੀ ਈ, ਕਸਾਈ। ਆਓ ਅਗਲਾ ਧੰਦਾ ਦੇਖੀਏ ਕਿਹੜਾ ਹੈ। ਅਗਲਾ ਆਪਣਾ ਧੰਦਾ ਆ ਗਿਆ ਟੀਚਰ ਦਾ, TEACHER, teacher. Teacher ਮਤਲਬ ਅਧਿਆਪਕ, ਪੜ੍ਹਾਉਣ ਵਾਲਾ। ਅਧਿਆਪਕ ਨੂੰ ਉਸਤਾਦ ਵੀ ਕਹਿ ਦਿੰਦੇ ਆ ਪੰਜਾਬੀ 'ਚ, ਅਧਿਆਪਕ ਨੂੰ ਪਾੜਾ ਵੀ ਕਹਿ ਦਿੰਦੇ ਹੈ। ਤੇ ਸਕੂਲ ਬਾਰੇ ਤੁਹਾਨੂੰ ਮੈਂ ਦੱਸਿਆ ਸੀ ਵੀ ਜਿਹੜਾ ਸਕੂਲ ਸ਼ਬਦ ਹੈ, ਉਹਦਾ ਪੰਜਾਬੀ ਜੇਕਰ ਰੂਪਾਂਤਰਨ ਕਰੀਏ ਤਾਂ ਉਹਦੇ ਵਾਸਤੇ ਸ਼ਬਦ ਹੈ ਪੜ੍ਹਨ ਕੋਠਾ। ਹੁਣ ਆ ਗਿਆ ਸ਼ਬਦ ਟੀਚਰ। ਟੀਚਰ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਅਧਿਆਪਕ, ਪਾਂਧਾ ਤੇ ਹੋਰ ਉਸਤਾਦ, ਤੇ ਹਿੰਦੀ ਦੇ ਵਿੱਚ ਕੀ ਕਹਿੰਦੇ ਆ? ਅਧਿਆਪਕ। ਅਧਿਆਪਕ ਦੇਖੋ ਕਿਵੇਂ ਲਿਖਿਆ ਹੈ ਹਿੰਦੀ ਦੇ ਵਿੱਚ, ਅ ਆਧਾ ਧ, ਯ ਕੋ ਬੜਿਆ ਕੀ ਮਾਤਰਾ, ਪ ਕ, ਅਧਿਆਪਕ। ਆਓ ਅਗਲਾ ਦੇਖਦੇ ਹਾਂ। ਇਹ ਆ ਗਿਆ ਆਪਣਾ ਅਗਲਾ ਧੰਦਾ ਐਸਟਰਾਨੌਟ। ਕਿਹੜਾ ਧੰਦਾ ਹੈ? Astronaut, ASTRONAUT, astronaut. Astronaut ਹੁੰਦੇ ਆ ਪੁਲਾੜ ਯਾਤਰੀ, ਜਿਹੜੇ ਧਰਤੀ ਦੀ ਵਾਯੂਮੰਡਲ ਤੋਂ ਬਾਹਰ ਰਾਕਟ ਦੇ ਵਿੱਚ ਬੈਠ ਕੇ ਜਾਂਦੇ ਨੇ ਤੇ ਬਾਹਰ ਸਪੇਸ ਦੀ ਰਿਸਰਚ ਕਰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਐਸਟਰਾਨੌਟ। ਇਹਨਾਂ ਦੇ ਵਾਸਤੇ ਬਹੁਤ ਹੀ ਸਪੈਸ਼ਲ ਕੱਪੜੇ ਹੁੰਦੇ ਨੇ, ਕਿਉਂਕਿ ਆਪਣੇ ਵਾਯੂਮੰਡਲ ਤੋਂ ਬਾਹਰ ਆਕਸੀਜਨ ਨਹੀਂ ਹੈ, ਇਸ ਲਈ ਬਹੁਤ ਸਾਵਧਾਨੀਆਂ ਦੇ ਨਾਲ ਸਪੈਸ਼ਲ ਯਾਨ ਦੇ ਵਿੱਚ ਆਕਾਸ਼ ਦੇ ਵਿੱਚ ਇਹ ਜਾਂਦੇ ਨੇ। ਤੇ ਐਸਟਰਾਨੌਟ ਨੂੰ ਹਿੰਦੀ ਦੇ ਵਿੱਚ ਬੋਲਦੇ ਨੇ ਪੁਲਾੜ ਯਾਤਰੀ।
ਜੋ ਸਪੇਸ ਦੇ ਵਿੱਚ ਯਾਤਰਾ ਕਰਦੇ ਹਨ। ਅਗਲਾ ਧੰਦਾ ਦੇਖੀਏ। ਆਪਣਾ ਲਾਸਟ ਜੋ ਧੰਦਾ ਹੈ, ਉਹ ਕਿਹੜਾ ਹੈ? Engineer, ENGINEER, engineer. Engineer ਕੌਣ ਹੁੰਦਾ ਹੈ? ਹਾਂਜੀ ਬੇਟਾ, ਬਿਲਕੁਲ, ਤਕਨੀਕੀ ਮਾਹਰ। ਤਕਨੀਕੀ ਮਾਹਰ ਜੋ ਤਕਨੀਕ ਦੇ ਨਾਲ, ਦਿਮਾਗ ਦੇ ਨਾਲ ਕੁਝ ਨਵੀਂ ਚੀਜ਼ ਕ੍ਰੀਏਟ ਕਰਦਾ ਹੈ, ਉਹਨੂੰ ਕੀ ਕਹਿੰਦੇ ਨੇ? ਇੰਜੀਨੀਅਰ। ਇੱਕ ਕੋਈ ਪਾਰਟ, ਮਸ਼ੀਨ ਬਣੀ ਹੈ, ਉਹ ਖਰਾਬ ਹੋ ਗਈ, ਉਹਨੂੰ ਠੀਕ ਕਰਨ ਵਾਲਾ ਤਾਂ ਹੋ ਗਿਆ ਮਿਸਤਰੀ, ਪਰ ਜੋ ਨਵੀਂ ਚੀਜ਼ ਦੀ ਇਨਵੈਂਸ਼ਨ ਕਰਦਾ ਹੈ, ਖੋਜ ਕਰਦਾ ਹੈ, ਉਹ ਕੀ ਹੈ? ਇੰਜੀਨੀਅਰ। ਇੰਜੀਨੀਅਰ ਕਈ ਤਰ੍ਹਾਂ ਦੇ ਹੁੰਦੇ ਹੈ, ਇਲੈਕਟ੍ਰੋਨਿਕਸ ਇੰਜੀਨੀਅਰ, ਮਕੈਨੀਕਲ ਇੰਜੀਨੀਅਰ ਤੇ ਆਪਣਾ ਸੌਫਟਵੇਅਰ ਇੰਜੀਨੀਅਰ ਆਦਿ। ਤੇ ਹਿੰਦੀ ਦੇ ਵਿੱਚ ਇੰਜੀਨੀਅਰ ਨੂੰ ਕਹਿ ਦਿੰਦੇ ਆਪਾਂ ਤਕਨੀਕੀ ਮਾਹਰ, ਅਭਿਯੰਤਾ ਜਾਂ ਇੰਜੀਨੀਅਰ। ਇਹ ਸਨ ਬੱਚਿਓ ਕੁਝ ਧੰਦਿਆਂ ਦੇ ਨਾਮ। ਇਸ ਵੀਡੀਓ ਨੂੰ ਇੱਕ ਦੋ ਵਾਰ ਤੁਸੀਂ ਦੇਖੋ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਪਹਿਚਾਨ ਹੋ ਜਾਵੇ। ਬੋਲ ਬੋਲ ਕੇ ਲਿਖਦੇ ਰਹਿਣਾ ਤੇ ਪੜ੍ਹਦੇ ਰਹੋ। ਚੰਗੀ ਲੱਗੀ ਵੀਡੀਓ ਤਾਂ ਹਮ ਚੈਨਲ ਦੇ ਨਾਲ ਤੁਸੀਂ ਜੁੜੇ ਰਹੋ। ਧੰਨਵਾਦ। ਪੜ੍ਹਦੇ ਰਹੋ, ਅੱਗੇ ਵਧਦੇ ਰਹੋ।